ਜਾਂ punjabpolice ਤੇ ਲੋਕਾਂ ਦਾ ਆਪ 'ਚ ਵੱਧ ਤੋਂ ਵੱਧ ਸਹਿਯੋਗ ਹੋਵੇ, ਜਾਣ ਪਛਾਣ ਵਧੇ।
ਠੀਕ ਹੈ ਜੀ।
ਠੀਕ ਹੈ ਨਾ? ਮਾੜੇ ਚੰਗੇ ਬੰਦੇ ਬਾਰੇ ਸਾਨੂੰ ਦੱਸੋ, ਉਹਦਾ ਹੱਲ ਹੋ ਸਕੇ।
ਹਾਂ, ਉਹ ਬਰਾਬਰ।
ਇੱਥੇ ਆਉਣ ਦਾ ਮਕਸਦ ਇਹੀ ਹੈ, ਡਿਪਟੀ ਸਾਹਿਬ ਵੀ ਤਾਂ ਹੀ ਆਏ ਆ। ਬਾਕੀ ਅੱਜ ਕੱਲ੍ਹ ਜਿਹੜੀ ਨੌਜਵਾਨ ਪੀੜ੍ਹੀ ਆ, ਦੇਖੋ ਇਹ ਐਵੇਂ ਆਹ ਪਿਸਤੌਲ ਦੀਆਂ ਫੋਟੋਆਂ ਦੇਖ ਦੇਖ ਐਵੇਂ ਉਹ ਗੈਂਗਸਟਰ ਜੇਲ੍ਹ 'ਚ ਬੈਠੇ ਆ, ਉਹਨਾਂ ਨੇ ਉਹ ਮਗਰ ਲੱਗ ਲੱਗ ਤੇ ਆਪਦੀਆਂ ਜਾਨਾਂ ਖਤਮ ਕਰੀ ਜਾਂਦੇ ਆ।
ਹਾਂ, ਖਤਮ ਕਰਦੇ ਨੇ, ਸਹੀ ਹੈ ਗੱਲ, ਫਾਹਾਂ ਉਡਾਉਂਦੇ ਨੇ।
ਠੀਕ ਹੈ ਨਾ? ਇਹ ਖਾਸ ਕਰਕੇ ਆਪਦੇ ਬੱਚਿਆਂ ਦਾ, ਨੌਜਵਾਨਾਂ ਦਾ ਬਹੁਤ ਧਿਆਨ ਰੱਖੋ। ਮੋਬਾਇਲ 'ਤੇ ਕੀ ਕਰਦੇ ਆ, ਕਿਹੜੀਆਂ ਫੋਟੋਆਂ ਵੇਖਦੇ ਆ, ਉਹਨਾਂ ਨੂੰ ਵੇਖ ਵੇਖ ਹੀ ਇਹ ਸਭ
ਇਹੀ ਚੀਜ਼ ਗਲਤ ਪਾਈ ਹੈ।
ਹਾਂ।
ਮਾੜੇ ਕੰਮਾਂ ਬੰਨੀ ਜਾਈ ਜਾਂਦੇ ਆ। ਠੀਕ ਹੈ? ਉਹ ਕਈ ਵਾਰੀ ਉਹ ਕੇਰਾਂ ਅਗਲੇ ਨੂੰ ਪਿਸ ਪਿਸਤੌਲ ਜਾਂ ਭੇਜ ਦਿੰਦੇ ਆ,
ਇਹਨੂੰ ਚੜ੍ਹਦਾ ਨਸ਼ਾ।
ਹੂੰ।
ਫਿਰ ਐਵੇਂ ਫਿਰੌਤੀ ਮੰਗ ਲਈ ਜੀ, ਉਹ ਤੋਂ ਮੰਗ ਲਈ ਜੀ, ਅਤੇ ਉਹਦੀ ਪਤਾ ਲੱਗਦਾ ਜਦੋਂ ਆਪਣਾ ਜਵਾਕ ਕਿਸੇ ਕਤਲ ਦੇ ਕੇਸ 'ਚ ਆ ਜਾਂਦਾ।
ਹਾਂ।
ਇਸ ਬੰਨੀ ਬਹੁਤ ਧਿਆਨ ਦੇਣ ਦੀ ਲੋੜ ਹੈ। ਅਤੇ ਹੁਣ ਦੋ ਸ਼ਬਦ ਤੁਹਾਨੂੰ ਡਿਪਟੀ ਸਾਹਿਬ ਕਰਨਗੇ ਸਾਂਝੇ।
ਬਹੁਤ ਹੀ ਸਤਿਕਾਰਯੋਗ ਪਿੰਡ ਟਾਂਡੀਆਂ ਦੇ ਮੋਹਤਬਰ ਪੁਰਸ਼ ਤੇ ਸਾਡੇ ਸੱਦੇ ਤੇ ਜਿਹੜੇ ਵੀ ਆਏ ਹੋ, ਤੁਹਾਡਾ ਆਇਆ ਆਇਆਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਸੰਪਰਕ ਮੁਹਿੰਮ ਤਹਿਤ ਤੁਹਾਡੇ ਕੋਲੇ ਆਏ ਹਾਂ, ਜਿਵੇਂ ਐਸ ਐਚ ਓ ਸਾਹਿਬ ਨੇ ਦੱਸ ਹੀ ਦਿੱਤਾ ਤੁਹਾਨੂੰ। ਆਉਣ ਦੇ ਤਿੰਨ ਕਾਰਨ ਨੇ ਸਾਡੇ। ਇੱਕ ਤਾਂ ਲੋਕਾਂ ਨੂੰ, ਨੌਜਵਾਨ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨਾ, ਜਿਹੜੇ ਕੋਈ ਕਿਸੇ ਦੇ ਮਗਰ ਲੱਗ ਕੇ ਗਲਤ ਸੰਗਤ 'ਚ ਜਾ ਰਹੇ ਨੇ, ਉਹਨਾਂ ਨੂੰ ਰੋਕਣਾ। ਦੂਸਰਾ ਸਾਈਬਰ ਕ੍ਰਾਈਮ, ਇਹ ਵੀ ਤੁਹਾਨੂੰ ਮਾੜਾ ਇਹਨਾਂ ਨੇ ਦੱਸ ਹੀ ਦਿੱਤਾ ਵੀ ਸਾਈਬਰ ਕ੍ਰਾਈਮ ਕਿਵੇਂ ਹੁੰਦਾ ਅਤੇ ਕਿਵੇਂ ਅਸੀਂ ਠੱਗੇ ਜਾਂਦੇ ਹਾਂ। ਸਾਨੂੰ ਵੀ ਕਾਲਾਂ ਆਉਂਦੀਆਂ ਨੇ ਵੀ ਤੁਹਾਡਾ ਭਰਾ ਬੋਲਦਾ, ਪਛਾਣਿਆ ਨਹੀਂ, ਹੁਣ ਤੁਸੀਂ ਇਹੋ ਜਿਹੀਆਂ ਕਾਲਾਂ ਕਰ ਲੈਂਦੇ ਨੇ। ਜਾਂ ਤੁਹਾਡਾ ਆਧਾਰ ਕਾਰਡ ਉਹ ਹੋ ਗਿਆ ਜੀ, ਤੁਹਾਡਾ ਪੈਨ ਕਾਰਡ ਬੰਦ ਹੋ ਗਿਆ, ਤੁਹਾਡਾ ਬਿਜਲੀ ਦਾ ਬਿੱਲ ਉਹ ਹੋ ਗਿਆ, ਤੁਹਾਡਾ ਹੁਣ ਖਾਤਾ ਬੰਦ ਹੋ ਜਾਊਗਾ, ਤੁਸੀਂ ਐਂ ਕਰੋ। ਜਾਂ ਸਭ ਤੋਂ ਮੇਨ ਗੱਲ ਆ, ਸਿੱਧੇ ਸਾਦੇ ਬੰਦੇ ਨੂੰ ਕਿੱਥੋਂ ਫਸਾਉਂਦੇ ਨੇ, ਮੈਂ ਤੇਰੇ ਅਕਾਊਂਟ 'ਚ ਪੈਸੇ ਪਾਉਣਾ, ਅਗਲਾ ਕਹਿੰਦਾ ਮੈਨੂੰ ਕੀ ਹੈ, ਮੇਰੇ ਅਕਾਊਂਟ 'ਚ ਪਾ ਹੀ ਰਿਹਾ।
ਹਾਂ, ਆਹੀ ਚੀਜ਼ ਹੈ ਜੀ।
ਫਸ ਜਾਂਦਾ ਬੰਦਾ ਉੱਥੇ ਜਦੋਂ ਕਹਿੰਦਾ ਮੇਰੇ ਅਕਾਊਂਟ 'ਚ ਪਾ ਰਿਹਾ ਪੈਸੇ। ਉਹ ਕਹਿੰਦੇ ਤੇਰਾ ਅਕਾਊਂਟ ਦੇ ਦੇ, ਉਹ ਤੇਰਾ ਤੁਹਾਡਾ ਅਕਾਊਂਟ ਪੁੱਛ ਕੇ ਉਹਦੀ ਪਤਾ ਲੱਗੂ ਜਦੋਂ ਤੁਹਾਡੇ ਅਕਾਊਂਟ 'ਚ ਤਾਂ ਪੈਸੇ ਜਦੋਂ ਪਾਊਗਾ ਪਾਊਗਾ ਪਹਿਲਾਂ ਤੁਹਾਡਾ ਅਕਾਊਂਟ ਸਾਫ਼ ਕਰ ਦੂਗਾ।
ਹਾਂ। ਸਾਫ਼ ਕਰ।
ਠੀਕ ਹੈ ਜੀ। ਇਹ ਹੁਣ ਤਕਨੀਕ ਇੰਨੀ ਵੱਧ ਗਈ ਵੀ ਆਪਾਂ ਨੂੰ ਵੀ ਨਹੀਂ ਪਤਾ ਲੱਗਦਾ ਵੀ ਕੀ ਹੋ ਗਿਆ। ਉਹਦੀ ਪਤਾ ਲੱਗਦਾ ਜਦੋਂ ਮੈਸੇਜ ਆ ਜਾਂਦਾ ਵੀ ਪੰਜਾਹ ਹਜ਼ਾਰ ਲੱਖ ਰੁਪਇਆ ਤੁਹਾਡੇ ਅਕਾਊਂਟ 'ਚੋਂ ਨਿਕਲ ਗਿਆ।
ਠੀਕ ਹੈ ਜੀ।
ਤੁਹਾਡੇ ਦੇਖਦੇ ਦੇਖਦੇ ਹੱਥਾਂ ਪੈਰਾਂ ਦੀ ਬੰਦੇ ਨੂੰ ਪੈ ਜਾਂਦੇ ਆ ਜਦੋਂ ਪੰਜਾਹ ਹਜ਼ਾਰ ਦਾ ਮੈਸੇਜ ਆ ਜਾਂਦਾ, ਮੈਂ ਤਾਂ ਕਢਾਏ ਨਹੀਂ। ਠੀਕ ਹੈ, ਉਹਨੂੰ ਥੋੜ੍ਹੀ ਦੂਰ ਦਿਖਾਉਣ ਜਾਂਦਾ ਕਿਸੇ ਨੂੰ, ਵੀਹ ਤੀਹ ਹਜ਼ਾਰ ਦਾ ਫੇਰ ਆ ਜਾਂਦਾ। ਐਂ ਲੱਖ ਰੁਪਇਆ ਕਰ ਦਿੰਦੇ ਨੇ ਮਿੰਟੋ ਮਿੰਟੀ ਇਹ।
ਕਰਦੇ।
ਇਸ ਸੰਬੰਧੀ ਵੀ ਜਦੋਂ ਵੀ ਕੋਈ ਅਨਨੋਨ ਕਾਲ ਆਉਂਦੀ ਹੈ ਤਾਂ ਤੁਸੀਂ ਕਿਸੇ ਸਿਆਣੇ ਬੰਦੇ ਨੂੰ ਦਿਖਾ ਦਿਓ, ਚਾਹੇ ਕਿਤੋਂ ਬਾਹਰੋਂ ਆਵੇ। ਕਈ ਵਾਰੀ ਕਹਿੰਦੇ ਤੁਹਾਡਾ ਭਰਾ ਫਸ ਗਿਆ, ਤੁਹਾਡੇ ਮੁੰਡੇ ਨੂੰ ਫੜ ਲਿਆ ਪੁਲਿਸ ਨੇ, ਤੁਹਾਨੂੰ ਉਹਨੂੰ ਸਜ਼ਾ ਹੋ ਜਾਊਗੀ, ਅਸੀਂ ਜੇਲ੍ਹ 'ਚ ਛੱਡਣ ਲੱਗੇ ਹਾਂ ਜੀ, ਪੈਸੇ ਪਾਓ।
ਬਹੁਤ ਕੁਛ।
ਠੀਕ ਹੈ ਜੀ, ਇਹੀ ਜਿਹੀ ਗੱਲ 'ਤੇ ਕੋਈ ਵਿਸ਼ਵਾਸ ਨਾ ਕਰੋ। ਕਿਸੇ ਬੰਦੇ ਕੋਲੇ ਚਲੇ ਜਾਓ, ਕੋਈ ਸਰਪੰਚ ਪੰਚ ਹੁੰਦਾ ਜਿਹੜਾ ਬੰਦਾ ਤੁਰਿਆ ਫਿਰਦਾ, ਉਹਨੂੰ ਦੱਸ ਦਈਦਾ ਹੁੰਦਾ ਇਹੋ ਜਿਹੀ ਗੱਲ। ਲੁਕਾਉਣ ਦਾ ਨਹੀਂ ਹੁੰਦਾ। ਕਈ ਵਾਰੀ ਬੰਦਾ ਲੁਕੋ ਲੈਂਦਾ ਵੀ ਸ਼ਰਮ ਦਾ ਮਾਰਾ, ਪਤਾ ਨਹੀਂ ਮੇਰਾ ਮੁੰਡਾ ਫੜ ਸੱਚਾ ਹੀ ਫੜਿਆ ਗਿਆ। ਉਹ ਲੁਕਾਉਣ ਲੱਗ ਜਾਂਦਾ ਵੀ ਮੈਂ ਤਾਂ ਲੁਕੋ ਜਾ ਕੇ ਮੰਨ ਕੇ ਦੇਣੇ ਛੁਡਾ ਲਿਆਉਣਾ। ਉਹ ਪੈਸੇ ਕੋਲੋਂ ਹੀ ਖਰਚ ਦੇਣੇ ਨੇ, ਤੁਹਾਡੇ ਅਕਾਊਂਟ 'ਚ ਹੀ ਪੈਸੇ ਕੱਟ ਦੇਣੇ ਨੇ। ਜੇ ਤੁਸੀਂ ਪਾਤੇ ਉਹਨੂੰ, ਤੁਹਾਡਾ ਕੋਈ ਮੁੰਡਾ ਨਹੀਂ ਫੜਿਆ, ਦੋ ਦੋ ਮਿੰਟ ਉਹ ਕਹਿਣਗੇ ਅਸੀਂ ਗੱਲ ਨਹੀਂ ਕਰਾ ਸਕਦੇ ਇਹਦੇ ਨਾਲ, ਤੁਹਾਡੀ ਐਂ ਨਹੀਂ ਕਰ ਸਕਦੇ। ਮੈਂ ਕਿਹਾ ਵੀ ਹਰ ਤਰ੍ਹਾਂ ਦਾ ਵਸੀਲਾ ਵਰਤਨੇ, ਆਪਾਂ ਨੂੰ ਅਲਰਟ ਹੋਣ ਦੀ ਲੋੜ ਆ। ਅਤੇ ਤੀਜਾ ਗੈਂਗਸਟਰਵਾਦ ਦਾ, ਜਿਵੇਂ ਹਰ ਦੇ ਹੱਥ 'ਚ ਫੋਨ ਆ, ਉਹ ਦੇਖਦੇ ਨੇ ਯੂਟਿਊਬ ਵਾਲੇ ਆਪਦੇ ਵਿਊ ਵਾਸਤੇ ਰੱਖੀ ਜਾਂਦੇ ਨੇ। ਦੇਖੋ ਜੀ ਲਾਰੈਂਸ ਬਿਸ਼ਨੋਈ ਦੀ ਅੱਜ ਇੰਟਰਵਿਊ ਜੀ, ਅੱਜ ਫਲਾਨਾ ਜੀ, ਅੱਜ ਗੱਡੀਆਂ 'ਤੇ ਉਹਦੀ ਪੇਸ਼ੀ ਜੀ, ਅੱਜ ਫਲਾਨੇ ਦੀ, ਅੱਜ ਇਹਦੀ ਕਾਲ ਰਿਕਾਰਡਿੰਗ। ਉਹ ਫਿਰ ਪ੍ਰਭਾਵਿਤ ਹੋ ਜਾਂਦੇ ਨੇ ਬੱਚੇ ਨੇ ਜਿਹੜੇ, ਉਹ ਮਗਰ ਲੱਗ ਜਾਂਦੇ ਨੇ ਵੀ ਪਤਾ ਨਹੀਂ। ਫਿਰ ਜਾਂ ਉਹਨਾਂ ਨੂੰ ਕਾਲ ਆ ਜਾਂਦਾ ਨੌਜਵਾਨ ਮੁੰਡਿਆਂ ਨੂੰ ਵੀ ਤੁਹਾਡਾ ਜ਼ਮੀਨ ਦਾ ਝਗੜਾ ਚੱਲਦਾ, ਅਗਲਾ ਕਹਾ ਹਾਂ ਯਾਰ ਤੇਰੇ ਬਾਪੂ ਨੂੰ ਤਾਂ ਬਹੁਤ ਤੰਗ ਕੀਤਾ ਇਹਨਾਂ ਨੇ, ਜੇ ਤੇਰਾ ਅਸੀਂ ਨਿਬੇੜ ਦਈਏ। ਉਹ ਮੁੰਡੇ ਨੂੰ ਇਹ ਜਿਹੇ ਲੱਗਣ ਲੱਗ ਜਾਂਦਾ ਵੀ ਮੇਰੇ ਬਾਪੂ ਤੋਂ ਤਾਂ ਨਿਬੜਿਆ ਨਹੀਂ, ਮੈਂ ਨਿਬੇੜੂ ਹੁਣ। ਵੀ ਤੈਨੂੰ ਪਿਸਤੌਲ ਭੇਜ ਦਿੰਦੇ ਆ, ਤੈਨੂੰ ਬਾਹਰ ਬੁਲਾ ਲਾਂਗੇ, ਤੇਰਾ ਕਿਹੜਾ ਕਿਸੇ ਨੂੰ ਪਤਾ ਲੱਗਣਾ। ਉਹ ਪਿਸਤੌਲ ਵੀ ਭੇਜ ਦਿੰਦੇ ਨੇ, ਪਿਸਤੌਲ ਭੇਜ ਕੇ ਕੰਮ ਕਿਤੇ ਹੋਰ ਹੀ ਕਰਾ ਦਿੰਦੇ ਨੇ।
ਕਰਾਂਗੇ, ਸਹੀ ਹੈ।
ਬੱਚੇ ਕੋਲੇ ਜਦੋਂ ਪਿਸਤੌਲ ਆ ਜਾਂਦਾ, ਕਿਸੇ ਵੀ ਬੰਦੇ ਕੋਲੇ, ਸਿਆਣੇ ਬੰਦੇ ਜਾਣਦੇ ਨੇ, ਇਹ ਅਸਲਾ ਤੇ ਪੈਸਾ ਬੰਦੇ ਨੂੰ ਟਿਕਣ ਨਹੀਂ ਦਿੰਦਾ ਜਦੋਂ ਆ ਜਾਂਦਾ।
ਨਹੀਂ ਚੱਲੂ।
ਜਿਹੜੇ ਬੰਦੇ ਕੋਲ ਅੱਜ ਪੈਸੇ ਨਹੀਂ ਹੈਗੇ ਨਾ, ਉਹਦੇ ਕੋਲ ਦੋ ਲੱਖ ਰੁਪਈਆ ਆ ਜੇ, ਉਹ ਤੁਹਾਡੇ ਨਾਲ ਗੱਲਬਾਤ ਦਾ ਢੰਗ ਹੀ ਬਦਲ ਜੂਗਾ,
ਸਹੀ ਹੈ।
ਉਹਦੇ ਤੌਰ ਤਰੀਕੇ ਬਦਲ ਜਾਂਦੇ। ਜਦੋਂ ਬੰਦੇ ਕੋਲ ਪਿਸਤੌਲ ਆ ਜਾਂਦਾ, ਉਹ ਪੁਲਿਸ ਵਾਲਿਆਂ ਨਾਲ ਵੀ ਖਹੂਗਾ, ਆਕੜ 'ਚ ਗੱਲ ਕਰੂਗਾ, ਪਿੰਡ 'ਚ ਵੀ ਆਕੜ 'ਚ ਨਾਲ ਗੱਲ ਕਰੂਗਾ ਵੀ ਐਂ ਕੀ ਹੋ ਜੂਗਾ, ਐਂ ਹੋ ਜੂਗਾ। ਉਹ ਅਸਲਾ ਇਹ ਬੋਲਣ ਲਾ ਦਿੰਦਾ ਬੰਦੇ ਨੂੰ। ਆਸੇ ਪਾਸੇ ਹਾਵ ਭਾਵ ਦਾ ਵੀ ਧਿਆਨ ਰੱਖਿਆ ਕਰੋ, ਬੱਚਿਆਂ ਨੂੰ ਸਮਝਾ ਕੇ ਰੱਖਿਆ ਕਰੋ ਵੀ ਕੋਈ ਨਹੀਂ, ਜਿਹੜਾ ਸਾਡੀ ਇੰਨੀ ਇੰਨੀ ਉਮਰ ਹੋ ਗਈ, ਅਸੀਂ ਨਹੀਂ ਨਿਬੇੜ ਸਕੇ, ਤੂੰ ਇਹ ਬਾਹਲਾ ਨਿਬੇੜਨ ਵਾਲਾ ਨਹੀਂ ਹੋਇਆ ਹਜੇ। ਉਹ ਕਹਿੰਦੇ ਵੀ ਤੇਰੇ ਨਾਲ ਇਹਨੂੰ ਤਾਂ ਅਸੀਂ ਸਾਂਭ ਦਾਂਗੇ, ਤੂੰ ਫਲਾਨਾ ਕੰਮ ਤੂੰ ਕਰਿਆ। ਤੁਹਾਨੂੰ ਮੈਂ ਇੱਕ ਉਦਾਹਰਨ ਦਿੰਦਾ, ਇੱਕ ਨਕੋਦਰ ਕੋਲੇ ਬੰਦਾ ਮਰਿਆ ਮਾਰਿਆ ਸੀ ਕਿਸੇ ਨੇ, ਬੱਚਿਆਂ ਨੇ, ਫਿਰੋਜ਼ਪੁਰ ਦੇ ਸਾਈਡ ਦੇ ਨੇ। ਕਿੰਨੇ ਕੁ ਸੋਚ ਸਕਦੇ ਹੋ ਵੀ ਕੀ ਕਿਵੇਂ ਮਰਿਆ ਬੰਦਾ ਉਹ? ਉਹ ਸਿਰਫ ਕਹਿੰਦੇ ਵੀ ਬੰਦੇ ਨੂੰ ਜਿਹੜੀ ਸੁਣਨ 'ਚ ਗੱਲ ਆਈ ਆ ਵੀ ਦੋ ਸਮੋਸੇ ਖਵਾ ਤੇ ਜਵਾਕਾਂ ਨੂੰ ਤੇ ਇੱਕ ਕੱਪ ਚਾਹ ਦਾ ਪਿਆ ਤਾ, ਇੱਕ ਇੱਕ ਕੱਪ। ਕਹਿੰਦੇ ਕੰਮ ਕਰਿਆ ਕੋਈ ਨਹੀਂ, ਮੁੜ ਕੇ ਆ ਕੇ ਦੇਖਦੇ ਹਾਂ। ਜਦੋਂ ਮੁੜ ਕੇ ਉਹਨਾਂ ਨੇ ਬੰਦਾ ਮਾਰਤਾ, ਮੁੜ ਕੇ ਕਹਿੰਦੇ ਵੀ ਕੋਈ ਗੱਲ ਨਹੀਂ, ਤੂੰ ਨਿਕਲ ਜਲਦੀ, ਪੁਲਿਸ ਨੂੰ ਪਤਾ ਲੱਗ ਗਿਆ।
ਹੂੰ
ਉਹ ਬੰਦੇ ਬਾਅਦ 'ਚ ਫਸੇ ਗਏ, ਫਸ ਗਏ।
ਹੂੰ
ਮੇਰਾ ਕਹਿਣ ਦਾ ਵੀ ਬੱਚਿਆਂ ਨੂੰ ਗੁੰਮਰਾਹ ਕਰ ਲਿਆ ਜਾਂਦਾ।
ਕਰ ਲੈ।
ਬਾਹਰ ਬੈਠੇ ਨੇ, ਕਾਲਾਂ ਕਰ ਰਹੇ ਨੇ, ਤੇਰਾ ਅਸੀਂ ਐਂ ਕਰ ਦਾਂਗੇ, ਤੁਹਾਡਾ ਜ਼ਮੀਨ ਦਾ ਝਗੜਾ ਚੱਲਦਾ, ਬੱਚੇ ਗੁੰਮਰਾਹ ਹੋ ਜਾਂਦੇ ਨੇ, ਯਾਰ ਸ਼ਾਇਦ ਤੈਨੂੰ ਮੈਂ ਨਿਬੇੜ ਦੂੰਗਾ ਵੀ ਤੇਰਾ ਅਸੀਂ ਆਪ ਹੀ ਕਰਾ ਦਾਂਗੇ, ਕਿਸੇ ਧਮਕੀ ਦਵਾ ਦਾਂਗੇ, ਉਹਨੂੰ ਐਂ ਕਰਾ ਦਾਂਗੇ। ਵਾ ਹਾਂ, ਬੰਦੇ ਨੂੰ ਉਦੋਂ ਹੀ ਪਤਾ ਲੱਗਦਾ ਜਦੋਂ ਫਸ ਜਾਂਦਾ।
ਨਾਲੇ ਵੀਹ ਪੱਚੀ ਸਾਲ ਤੱਕ ਅਗਲੀ ਨਹੀਂ ਹੁੰਦੀ।
ਉਦੋਂ ਬੰਦਾ ਕਿੰਨਾ ਹੀ ਸਿਆਣਾ ਹੋਵੇ, ਸਿਆਣੇ ਤੋਂ ਸਿਆਣਾ ਬੰਦਾ ਵੀ ਕਈ ਵਾਰੀ ਫਸ ਜਾਂਦਾ।
ਮੈਂ ਡਿਪਟੀ ਸਾਹਿਬ ਦੀ ਲਿਖੀ।
ਹਰੇਕ ਬੰਦਾ ਗੱਲਾਂ 'ਚ ਆ ਜਾਂਦਾ,
ਠੀਕ।
ਅਸੀਂ ਵੀ ਕਈ ਗੱਲਾਂ 'ਚ ਆ ਜਾਂਦੇ ਹਾਂ। ਹਰ ਬੰਦੇ ਦਾ ਉਹਨਾਂ ਨੂੰ ਤਰੀਕਾ ਪਤਾ ਹੁੰਦਾ, ਜਿਹੜੇ ਬੰਦੇ ਸ਼ਾਤਰ ਨੇ ਨਾ ਬਾਹਰ ਬੈਠੇ ਨੇ, ਉਹਨਾਂ ਨੂੰ ਗੱਲਾਂ ਦਾ ਪਤਾ ਵੀ ਬੰਦੇ ਕਿਹੜਾ ਬੰਦਾ ਕਿਵੇਂ ਫਸੂਗਾ। ਉਹ ਤੁਹਾਡੀ ਆਪਣੀ ਹੈਲੋ ਤੋਂ, ਆਪਣੀ ਮਾੜੀ ਮੋਟੀ ਗੱਲਬਾਤ ਤੋਂ ਹੀ ਬੰਦੇ ਜੱਜ ਕਰ ਜਾਂਦੇ ਨੇ ਸਾਨੂੰ ਨਾਲ ਦੀ ਨਾਲ। ਸਾਨੂੰ ਵੀ ਕਈ ਵਾਰੀ ਫੋਨ ਆਊਗਾ, ਹੋਰ ਭਾਜੀ ਠੀਕ ਠਾਕ, ਪੈਸੇ ਪਾਉਣ ਲੱਗਿਆ ਤੁਹਾਡੇ, ਅਗਲਾ ਕਹਿੰਦਾ ਕੌਣ ਬੋਲਦੇ ਹੋ? ਉਹ ਤੁਸੀਂ ਆਪਦੇ ਭੂਆ ਦੇ ਮੁੰਡੇ ਨੂੰ ਭੁੱਲ ਗਏ। ਤੁਹਾਨੂੰ ਵੀ ਕਈਆਂ ਨੂੰ ਆਇਆ ਹੋਊਗਾ, ਜਾਂ ਤੇਰਾ ਆਧਾਰ ਕਾਰਡ ਬੰਦ ਹੋ ਗਿਆ ਜੀ, ਤੁਹਾਡਾ ਪੈਨ ਕਾਰਡ ਬੰਦ ਹੋ ਗਿਆ, ਤੁਹਾਡਾ ਖਾਤਾ ਬੰਦ ਹੋ ਰਿਹਾ ਹੋ ਰਿਹਾ ਜੀ। ਆਹ ਮੇਰਾ ਖਾਤਾ ਤੁਸੀਂ ਰੀਨਿਊ ਨਹੀਂ ਕਰਾਇਆ, ਤੁਸੀਂ ਫਲਾਨਾ ਨਹੀਂ ਕੀਤਾ। ਮੈਂ ਕਹਿਣ ਦਾ ਵੀ ਭਰਮਾਉਣ ਦੀ ਕੋਸ਼ਿਸ਼ ਕਰਦੇ।
ਮੋਹਨ ਦੀ ਕੋਈ।
ਉਸ ਲਈ ਆਪਾਂ ਨੂੰ ਸਾਰਿਆਂ ਨੂੰ ਅਲਰਟ ਹੋਣ ਦੀ ਲੋੜ ਆ। ਮੁੜ ਕੇ ਫਿਰ ਆਪਾਂ ਵੀ ਥਾਣੇ ਵੀ ਜਾਂਦੇ ਹਾਂ, ਫਿਰ ਅਗਲਾ ਕਹਿੰਦਾ ਪੁਲਿਸ ਨਹੀਂ ਕੁਛ ਕਰਦੀ, ਵੀ ਤੂੰ ਤਾਂ ਆਪਦੇ ਹੱਥੀਂ ਗਵਾ ਕੇ ਹੁਣ ਸਾਨੂੰ ਕਹਿੰਦਾ।
ਹਾਂ, ਸਾਡੇ ਗੱਲ ਮਰਿਆ ਸੱਪ ਲਿਆ ਕੇ ਪਤਾ।
ਹਾਂ ਚਲੋ ਮਰਿਆ ਗਾ, ਅਸੀਂ ਤਾਂ ਤਨਖਾਹ ਵੀ ਲੈਣੀ ਹੈ ਇਹ ਗੱਲ ਦੀ, ਅਸੀਂ ਤਾਂ ਤਨਖਾਹ ਵੀ ਲੈਂਦੇ ਹਾਂ, ਸਾਡਾ ਫਰਜ਼ ਆ।
ਹਾਂ, ਠੀਕ ਹੈ ਜੀ। ਹਾਂ
ਪਰ ਗੱਲ ਵੀ ਜੇ ਆਪਾਂ ਆਪਾਂ ਹੀ ਅਲਰਟ ਹੋਈਏ, ਨਾ ਆਪਦਾ ਨੁਕਸਾਨ ਹੋਵੇ ਨਾ ਬੰਦਾ ਉਹ ਕਰੇ।
ਹਾਂ,
ਅਤੇ ਬਾਕੀ ਨਸ਼ੇ ਦਾ ਤੁਹਾਨੂੰ ਦੱਸ ਹੀ ਦਿੱਤਾ, ਬੱਚਿਆਂ ਨੂੰ ਖੇਡਾਂ ਵੱਲ ਕਰੋ ਅਤੇ ਗਰਾਊਂਡ ਬਣਾ ਕੇ ਦਿਓ, ਚਾਹੇ ਕੋਈ ਆਵੇ ਚਾਹੇ ਨਾ ਆਵੇ। ਜਦੋਂ ਗਰਾਊਂਡ ਬਣ ਗਿਆ ਕਿ ਨਾ, ਬਾਈ ਜੀ ਕਹਿੰਦੇ ਵੀ ਗਰਾਊਂਡ ਬਣਾ ਤਾਂ ਕੋਈ ਆਇਆ ਨਹੀਂ, ਕੋਈ ਆ ਨਾ ਆਵੇ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਨੂੰ ਆਉਣ ਲੱਗ ਜਾਣਗੇ।
ਲੱਗ ਜਾਣਗੇ।
ਜੇ ਦੋ ਆਉਣਗੇ ਬੱਚੇ, ਦੋ ਆਉਣ ਲੱਗ ਗਏ, ਦੋ ਤੋਂ ਚਾਰ ਹੁੰਦੇ ਪਤਾ ਨਹੀਂ ਲੱਗਦਾ। ਅਗਲਾ ਕਹਿੰਦਾ ਮੈਂ ਵੀ ਉੱਥੇ ਖੇਡਣ ਜਾਣਾ, ਤੂੰ ਵੀ ਚੱਲ।
ਹਾਂ,
ਆਪਾਂ ਆਪਦੇ ਵੱਲੋਂ ਜਿਹੜੀ ਆਪਾਂ ਫੈਸਿਲਿਟੀ ਦੇ ਸਕਦੇ ਹਾਂ ਉਹ ਦਿਓ।
ਠੀਕ ਹੈ,
ਬਸ ਇੰਨੀਆਂ ਹੀ ਬੇਨਤੀਆਂ ਨੇ, ਪ੍ਰਵਾਨ ਕਰਿਓ। ਅਤੇ ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਠੰਡ ਦੇ ਮੌਸਮ ਦੇ ਵਿੱਚ ਸਮਾਂ ਛੱਡਿਆ, ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ।
ਹੋਰ ਤੁਹਾਡੇ ਵੱਲੋਂ ਕੋਈ ਗੱਲਬਾਤ ਤਾਂ ਦੱਸ ਦਿਓ, ਕੋਈ ਦੱਸਣਾ ਚਾਹੁੰਦਾ ਹੋਵੇ ਗੱਲਬਾਤ ਦੱਸੋ ਜੀ।
ਉਹਨੇ ਕਰਾਈ ਵੀ ਨਹੀਂ, ਉਹਨੇ ਪਤਾ ਨਹੀਂ ਕੋਲੋਂ ਲਿਆ ਕੇ ਗੋਲੀਆਂ ਗਾਲੀਆਂ ਤੇ ਘਰੇ ਕਹਿੰਦਾ ਜੀ ਆਹ ਦੇਖੋ ਜੀ ਇਹ ਗੋਲੀਆਂ ਲਿਆਇਆ ਗਾ। ਉਹਨੇ ਫੜਾਇਆ ਆਪਦੇ ਮੁੰਡੇ ਨੂੰ ਸੁਧਾਰ ਕਰਨ ਵਾਸਤੇ।
ਠੀਕ ਹੈ ਜੀ। ਵੀ ਬਾਜੀ
ਮੈਂ ਜੀ ਕੰਮ ਤੁਹਾਨੂੰ ਦਿੱਤਾ, ਤਨਖਾਹ ਲੈਣੀ ਹੈ ਤੁਹਾਡੇ।
ਦੇਖੋ, ਮੈਂ ਤਨਖਾਹ ਲੈਣੀ ਹੋ ਜੀ, ਹਰੇਕ ਬੰਦਾ ਹਰੇਕ ਬੰਦਾ ਭਾਵੇਂ ਤਨਖਾਹ ਹੀ।